ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਦੇ ਬੀਜਾਂ ਨੂੰ ਦਿਖਾਉਂਦੇ ਹੁੰਦੇ, ਰੁੱਖ ਰੁੱਖਾਂ ਦੀ ਫਲੀਆਂ ਨੂੰ ਦਿਖਾਉਂਦੇ ਨੇ, ਜਿਹੜੇ ਉਹਦੇ ਫਲ ਲੱਗਦੇ ਹੈਗੇ ਆ। ਅੱਜ ਜਿਹੜੀ ਗੱਲਬਾਤ ਕਰਾਂਗੇ, ਇਸ ਸਾਡਾ ਪੰਜਾਬ ਦਾ ਬਹੁਤ ਹੀ ਪੁਰਾਤਨ ਰੁੱਖ ਆ, ਫਲਾਹੀ ਦੇ ਬਾਰੇ ਗੱਲ ਕਰਾਂਗੇ। ਫਲਾਹ ਵੀ ਬੋਲ ਦਿੰਦੇ ਇਹਨੂੰ। ਇਹ ਇੰਡੀਆ ਦਾ ਨੇਟਿਵ ਰੁੱਖ ਆ। ਇਹ ਜਿਹੜਾ ਪਾਕਿਸਤਾਨ ਹੋਇਆ, ਅਫਗਾਨਿਸਤਾਨ ਹੋਇਆ, ਪੰਜਾਬ ਦੇ ਇਲਾਕੇ 'ਚ ਹੀ ਪਾਇਆ ਜਾਂਦਾ ਹੈਗਾ। ਤਾਂ ਪੰਜਾਬ ਦਾ ਤਾਂ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਫਲਾਹੀਆਂ ਬਹੁਤ ਸ ਪੁਰਾਣੇ ਸਮੇਂ 'ਚ ਬਹੁਤ ਹੁੰਦੀਆਂ ਸੀ। ਜਦੋਂ ਵੀਰਾਨੀ ਹੁੰਦੀ ਸਾਡੀ ਜਗ੍ਹਾ, ਸਾਡੀਆਂ ਹਰੀ ਕ੍ਰਾਂਤੀ ਤੋਂ ਪਹਿਲਾਂ ਫਲਾਹੀਆਂ ਬਹੁਤ ਹੁੰਦੀਆਂ ਸੀਗੀਆਂ। ਅਤੇ ਇਹਦਾ ਬੀਜ ਦੀ ਖਾਸੀਅਤ ਇਹ ਹੈਗੀ ਵੀ ਇਹ ਬੀਜ ਤੁਸੀਂ ਦੇਖ ਲਓ ਪਹਿਲਾਂ, ਇਸ ਤਰ੍ਹਾਂ ਦਾ ਬੀਜ ਆ ਅਤੇ ਇਹਦੀਆਂ ਫਲੀਆਂ ਹੈਗੀਆਂ ਜਿਹੜੇ ਇਸ ਰੁੱਖ ਦੀਆਂ। ਤਾਂ ਹੁਣ ਬੈਸਟ ਮੌਸਮ ਆ ਫਲਾਹੀ ਜਿੱਥੇ ਵੀ ਲੱਗੀ ਉਹਦਾ ਬੀਜ ਲਾ ਕੇ ਆਪਾਂ ਨੂੰ ਤਿਆਰ ਕਰੀਏ, ਕਿਉਂਕਿ ਬਹੁਤ ਹੀ ਗੁਣਕਾਰੀ ਪੌਦਾ ਹੈਗਾ ਅਤੇ ਬਹੁਤ ਹੀ ਆਪਣਾ ਜਿਹੜਾ ਪੁਰਾਤਨ ਰੁੱਖ ਹੈਗਾ। ਅਤੇ ਪੰਜਾਬ ਦੀ ਜੇ ਗੱਲ ਕਰੀਏ, ਪੰਜਾਬ ਵਿੱਚ ਅਸੀਂ ਦੋ ਫਲਾਹੀ ਸਾਹਿਬ ਗੁਰਦੁਆਰਾ ਕਵਰ ਕੀਤੇ ਆ। ਇੱਕ ਦੁਲੇਅ ਪਿੰਡ ਆ ਲੁਧਿਆਣੇ ਜ਼ਿਲ੍ਹੇ ਦੇ ਕੋਲੇ, ਉੱਥੇ ਫਲਾਹੀ ਦਾ ਮਤਲਬ ਪੁਰਾਣੀ ਮੁੱਢੀ ਮੌਜੂਦ ਆ ਉੱਥੇ, ਸੰਸਾਰਿਕ ਯਾਤਰਾ ਪੂਰੀ ਕਰ ਗਿਆ ਜਿਹੜਾ ਦਰੱਖਤ, ਪਰ ਫਿਰ ਵੀ ਹਜੇ ਕੁਛ ਦਰੱਖਤ ਤੇ ਫਲਾਹੀ ਦੇ ਨਵੇਂ ਉੱਗੇ ਹੋਏ ਆ, ਮਤਲਬ ਕਹਿਣ ਦਾ ਉਹਦੀ ਯਾਦ ਵਾਸਤੇ ਫਲਾਈ ਫਲਾਈ ਲਾਈ ਹੋਈ ਆ। ਉਸ ਤੋਂ ਬਾਅਦ ਇੱਕ ਲੱਖੀ ਜੰਗਲ ਹੈਗਾ ਬਠਿੰਡੇ ਜ਼ਿਲ੍ਹੇ ਵਿੱਚ, ਪਿੰਡ ਦਾ ਨਾਂ ਹੀ ਲੱਖੀ ਜੰਗਲ ਆ, ਉੱਥੇ ਫਲਾਹੀ ਦਾ ਬਹੁਤ ਵੱਡਾ ਦਰੱਖਤ ਆ, ਮਤਲਬ ਪੁਰਾਤਨ ਫਲਾਹੀ ਮੌਜੂਦ ਆ ਉੱਥੇ। ਉਹਦੀ ਵੀ ਲੋਕ ਮਤਲਬ ਕਹਿੰਦੇ ਸੰਗਤ ਦਰਸ਼ਨਾਂ ਲਈ ਆਉਂਦੇ, ਗੁਰੂ ਘਰ ਜਾਂਦੇ ਆ, ਉੱਥੇ ਦਰਸ਼ਨ ਲਈ ਫਲਾਹੀ ਸਾਹਿਬ ਦੇ ਆਉਂਦੇ ਹੈਗੇ ਆ। ਇਹ ਜਿਹੜਾ ਪੰਜਾਬ ਦਾ ਦਰੱਖਤ ਹੈਗਾ ਅਤੇ ਇਹ ਦਰਮਿਆਨੇ ਕੱਦ ਦਾ ਰੁੱਖ ਆ ਅਤੇ ਪੱਤਝੜੀ ਰੁੱਖ ਆ ਅਤੇ ਕੰਡਿਆਲਾ ਰੁੱਖ ਆ, ਕੰਡੇ ਵੀ ਆਉਂਦੇ ਇਹਨੂੰ ਮਤਲਬ ਕਹਿਣ ਦਾ। ਅਤੇ ਇਹ ਰੁੱਖ ਬਹੁਤ ਹੀ ਜ਼ਬਰਦਸਤ ਕਿਉਂਕਿ ਸੋਕਾ ਵੀ ਸਹਾਰ ਲੈਂਦਾ ਹੈਗਾ। ਇਹ ਮਾਈਨਸ ਪੰਜ ਡਿਗਰੀ ਤੋਂ ਲੈ ਕੇ ਪੰਜਾਹ ਡਿਗਰੀ ਟੈਂਪਰੇਚਰ ਤੱਕ ਇਹ ਰੁੱਖ ਸਹਾਰ ਸਹਾਰ ਲੈਂਦਾ ਹੈਗਾ। ਅਤੇ ਇਹ ਬੇਸਿਕਲੀ ਪੰਜਾਬ ਦੇ ਜਿਹੜੇ ਹੁਣ ਤਾਂ ਮਾਲਵੇ ਦੇ ਇਲਾਕੇ, ਜਿਹੜੇ ਪਲੇਨ ਇਲਾਕੇ ਤਾਂ ਥੋੜ੍ਹਾ ਘੱਟ ਮਿਲਣ ਲੱਗ ਗਿਆ, ਪਰ ਕੰਢੀ ਇਲਾਕੇ 'ਚ ਹਜੇ ਵੀ ਫਲਾਈਆਂ ਜਿਹੜੀਆਂ ਹੈਗੀਆਂ ਸਾਨੂੰ ਮਿਲਦੀਆਂ ਹੈਗੀਆਂ। ਖੈਰ ਹੋਈ, ਫਲਾਹੀ ਹੋਈ, ਟਾਹਲੀ ਹੋਈ, ਕੰਢੀ ਇਲਾਕੇ 'ਚ ਕਾਫੀ ਪਾਈ ਜਾਂਦੀ ਹੈਗੀ ਆ। ਉਸ ਤੋਂ ਬਾਅਦ ਇਹ ਜਿਹੜੀ ਹੁਣ ਆਪਾਂ ਜੇ ਹੁਣ ਦੀ ਗੱਲ ਕਰੀਏ, ਫਲਾਈ ਇਸ ਟਾਈਮ 'ਤੇ ਪੱਤੇ ਝਾੜ ਚੁੱਕੇ ਜਨਵਰੀ ਮਹੀਨੇ 'ਚ, ਅਤੇ ਇਸ ਤੋਂ ਬਾਅਦ ਇਹਦੇ ਮਾਰਚ ਵਿੱਚ ਪੱਤੇ ਆਉਣੇ ਸ਼ੁਰੂ ਹੋਣਗੇ ਅਤੇ ਅਪ੍ਰੈਲ ਮਈ ਦੇ ਵਿੱਚ ਬਹੁਤ ਹੀ ਸੋਹਣੇ ਮਤਲਬ ਕਹਿਣ ਦਾ ਕਰੀਮ ਰੰਗ ਦੇ, ਚਿੱਟੇ ਰੰਗ ਦੇ ਫੁੱਲ ਲੱਗਦੇ ਆ। ਬਹੁਤ ਛੋਟੇ ਛੋਟੇ ਫੁੱਲ ਆ, ਬਹੁਤ ਹੀ ਸੋਹਣੇ ਫੁੱਲ ਲੱਗਦੇ ਆ ਅਤੇ ਮੱਖੀਆਂ ਨੂੰ ਬਹੁਤ ਅਟਰੈਕਟ ਕਰਦੇ ਆ। ਉਦੋਂ ਮੱਖੀਆਂ ਨੈਕਟਰ ਲੈਂਦੀਆਂ ਹੈਗੀਆਂ। ਤਾਂ ਫੁੱਲ ਆਉਣ ਤੋਂ ਬਾਅਦ ਜਿਹੜੇ ਜਿਹੜੀਆਂ ਫਲੀਆਂ ਜੋ ਲੱਗ ਨਾਲ ਦੀ ਨਾਲ ਫਲੀਆਂ ਲੱਗ ਜਾਂਦੀਆਂ, ਫਲੀਆਂ ਫਿਰ ਉਹ ਦਸੰਬਰ ਤੱਕ ਪੱਕਦੀਆਂ ਹੈਗੀਆਂ। ਤਾਂ ਅਸੀਂ ਜਿਹੜਾ ਹੁਣ ਸ ਫਲੀਆਂ ਇਕੱਠੀਆਂ ਕੀਤੀਆਂ, ਹੁਣ ਸਾਡੀ ਟੀਮ ਜਿਹੜੀ ਇਸ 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 ਹਫ਼ਤੇ ਨੂੰ ਸ਼ੁਰੂ ਕੀਤਾ, ਜਿਵੇਂ ਹੁਣ ਇਹ ਜਨਵਰੀ ਐਂਡ ਸ਼ੁਰੂ ਕਰਤਾ ਸੀ, ਮਤਲਬ ਹੁਣ ਇਹ ਸ਼ੁਰੂ ਲਗਾਤਾਰ ਫ ਇਕੱਠੇ ਕਰੀ ਜਾ ਰਹੇ, ਮਤਲਬ ਸਾਡੀਆਂ ਜਿਹੜੀਆਂ ਟੀਮਾਂ ਹੈਗੀਆਂ। ਤਾਂ ਹੁਣ ਪੱਕਿਆ ਹੋਇਆ ਬੀਜ ਸਾਨੂੰ ਮਤਲਬ ਫਲਾਹੀ ਦੇ ਦਰੱਖਤਾਂ 'ਤੇ ਮਿਲ ਜਾਂਦਾ ਹੈਗਾ। ਹੁਣ ਬੈਸਟ ਮੌਸਮ ਇਹਦਾ ਸੀਡ ਨੂੰ ਇਕੱਠਾ ਕਰਨ ਦਾ ਅਤੇ ਫਲਾਹੀ ਨੂੰ ਰੇਜ਼ ਕਰਨ ਦਾ। ਅਤੇ ਕੁਛ ਗੱਲਾਂ ਹੋਰ ਹੈਗੀਆਂ, ਫਲਾਹੀ ਦੀ ਲੱਕੜ ਬਹੁਤ ਮਜ਼ਬੂਤ ਹੰਢਣਸਾਰ ਮੰਨੀ ਜਾਂਦੀ ਸੀਗੀ। ਤਾਂ ਇਸ ਦੇ ਪੁਰਾਣੇ ਸਮੇਂ 'ਚ ਗੱਡਿਆਂ ਦੇ ਪਹੀਏ ਹੋ ਗਏ, ਖੇਤਾਂ ਦੇ ਸੰਦ ਹੋ ਗਏ, ਕੋਹਲੂ ਹੋ ਗਿਆ, ਫਲਾਹੀ ਦੀ ਲੱਕੜ ਦੇ ਬਣਦੇ ਸੀਗੇ। ਅਤੇ ਇਹ ਵੀ ਪੁਰਾਣੇ ਬਜ਼ੁਰਗ ਕਹਿੰਦੇ ਸੀ ਬਾਰਾਂ ਸਾਲ ਬਾਅਦ ਜਦੋਂ ਇਹਦੀ ਲੱਕੜ ਇਹੋ ਜਿਹੀ ਆਰਾ ਵੀ ਨਹੀਂ ਵੱਢਦਾ ਸੀ, ਇੰਨੀ ਇੰਨੀ ਲੱਕੜ ਮਤਲਬ ਤਾਕਤਵਰ ਲੱਕੜ ਸੀਗੀ। ਅਤੇ ਨਾ ਇਹ ਮਤਲਬ ਗਲਦੀ ਸੀ, ਨਾ ਇਹਨੂੰ ਕੁਛ ਹੁੰਦਾ ਸੀਗਾ। ਅਤੇ ਲੋਕ ਇਹਨੂੰ ਪਰਛੱਤੀਆਂ 'ਚ ਰੱਖ ਲੈਂਦੇ ਸੀ ਕੱਟ ਕੇ ਵੀ ਬਾਅਦ ਜਦੋਂ ਆਪਾਂ ਘਰ ਦਾ ਕੋਈ ਸਮਾਨ ਬਣਾਉਣਾ ਹੋਇਆ ਤਾਂ ਉਦੋਂ ਫਿਰ ਉਹਨੂੰ ਬਣਾ ਲਾਂਗੇ ਕੱਟ ਕੇ। ਤਾਂ ਇਹ ਪਰਛੱਤੀਆਂ ਸਾਡੇ ਆਮ ਸਾਡੇ ਪੰਜਾਬ ਦੇ ਜਿਹੜੇ ਲੋਕ ਸੀ ਰੱਖਦੇ ਸੀ ਪਹਿਲਾਂ ਇਹਨੂੰ।
ਉਸ ਤੋਂ ਬਾਅਦ ਫਲਾਹੀ ਦੀ ਦਾਤਣ ਬਹੁਤ ਮਸ਼ਹੂਰ ਆ। ਇਸ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਦਰੱਖਤ ਜਿਹੜੇ ਦਾਤਣ ਹੁੰਦੀ ਆ, ਜਿਵੇਂ ਫਲਾਹੀ ਹੋ ਗਿਆ, ਪੀਲੂ ਹੋ ਗਿਆ, ਨਿੰਮ ਹੋ ਗਿਆ, ਟਾਹਲੀ ਹੋ ਗਿਆ, ਰੇਰੂ ਹੋ ਗਿਆ, ਸੁਖਚੈਨ, ਕਿੱਕਰ, ਇਹ ਸਾਰੇ ਮਤਲਬ ਕਹਿਣ ਦਾ ਰੁੱਖਾਂ ਦੀ ਜਿਹੜੀ ਆ ਮਤਲਬ ਦਾਤਣ ਕੀਤੀ ਜਾਂਦੀ, ਟਾਹਲੀ ਉਹਦੇ ਵਿੱਚੋਂ ਫਲਾਹੀ ਵੀ ਇੱਕ ਹੈਗੀ ਆ। ਤੇ ਉਸ ਤੋਂ ਬਾਅਦ ਕੁਛ ਗੱਲਾਂ ਹੋਰ ਫਲਾਹੀ ਦੀਆਂ ਹੈਗੀਆਂ। ਫਲਾਹੀ ਬਹੁਤ ਹੀ ਸੰਘਣੇ ਛਾਂ ਵਾਲਾ ਦਰੱਖਤ ਆ। ਇਹ ਜਦੋਂ ਗਰਮੀਆਂ ਦੇ ਵਿੱਚ ਸਾਡੇ ਲੋਕ ਪਹਿਲਾਂ ਸਮੇਂ ਵਿੱਚ ਆਮ ਹੀ ਆਪਦੇ ਘਰਾਂ 'ਚ ਲਾ ਲੈਂਦੇ ਸੀ। ਜਦੋਂ ਸਾਡੀਆਂ ਕੁੜੀਆਂ ਹੁੰਦੀਆਂ ਸੀ ਤੀਆਂ ਵੇਲੇ ਆਪਣੀ ਪੀਂਘਾਂ ਝੂਟਦੀਆਂ, ਫਲਾਹੀ ਦੀ ਲੱਕੜ ਮਜ਼ਬੂਤ ਹੁੰਦੀ ਸੀਗੀ। ਅਤੇ ਇੱਕ ਫਲਾਹੀ ਦੀ ਗੂੰਦ ਬਹੁਤ ਮਸ਼ਹੂਰ ਆ। ਜਿਹੜੀ ਗੂੰਦ ਹੈਗੀ ਆ, ਇਹ ਬੇਸਿਕਲੀ ਜਿਹੜੇ ਹੈਗਾ ਇਸ 'ਤੇ ਦਰੱਖਤ ਤੋਂ ਮਿਲਦੀ ਹੈਗੀ ਆ, ਤਾਂ ਉਹ ਲੋਅਰ ਬੈਕ ਪੇਨ ਨੂੰ ਬਹੁਤ ਸੈੱਟ ਕਰਨ ਵਾਸਤੇ ਹੈਲਪ ਕਰਦੀ ਹੈਗੀ ਆ। ਜਦੋਂ ਜਣੇਪਾ ਹੁੰਦਾ, ਲੇਡੀਜ਼ ਬਰਥ ਦਿੰਦੀ ਆ ਬੱਚੇ ਨੂੰ, ਤਾਂ ਉਸ ਸਮੇਂ 'ਚ ਪੰਜੀਰੀ 'ਚ ਮਿਲਾ ਕੇ ਖਾਇਆ ਜਾਂਦਾ ਤਾਂ ਕਿ ਇਹਦੀ ਥਕਾ ਥਕਾਵਟ ਦੂਰ ਕਰਦੀ ਆ ਇਹ। ਅਤੇ ਇੱਕ ਹੋਰ ਬਹੁਤ ਖਾਸੀਅਤ, ਜਿਹੜੀ ਕੋਈ ਪਿੱਠ ਦਾ ਲੋਅਰ ਬੈਕ ਪੇਨ ਬਿਲਕੁਲ ਹੁੰਦੀ ਆ, ਉਸ ਨੂੰ ਵੀ ਠੀਕ ਕਰਨ 'ਚ ਇਹ ਮਦਦ ਕਰਦੀ। ਉਹਨੂੰ ਅੰਮ੍ਰਿਤਸਰੀ ਗਮ ਵੀ ਬੋਲ ਦਿੰਦੇ, ਕਿਉਂਕਿ ਅੰਮ੍ਰਿਤਸਰ ਦੀ ਮਾਰਕੀਟ 'ਚ ਕਿਸੇ ਟਾਈਮ ਫਲਾਹੀ ਦੀ ਜਿਹੜੀ ਇਹ ਗੂੰਦ ਬਹੁਤ ਮਸ਼ਹੂਰ ਸੀ, ਉਸ ਤੋਂ ਮਿਲਦੀ ਸੀਗੀ। ਤਾਂ ਇਹ ਇਹ ਜਿਹੜੇ ਇੱਕ ਹੋਰ ਜਿਹੜਾ ਇੰਪੋਰਟੈਂਟ ਹੈਗਾ, ਇਹਦੇ ਬੀਜ ਲੋਕ ਸੇਵਨ ਵੀ ਕਰਦੇ ਆ ਮਤਲਬ ਕਹਿੰਦਾ। ਤਾਂ ਉਹਦੇ ਵਿੱਚ ਇਹ ਨਾਈਟ੍ਰੋਜਨ ਫਿਕਸਿੰਗ ਹੈਗਾ, ਮਤਲਬ ਜਿਹੜੇ ਜਿਹੜੇ ਜੜ੍ਹਾਂ ਦੇ ਵਿੱਚ ਰੂਟ ਨੋਡਿਊਲ ਵਿੱਚ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ ਹੁੰਦੇ ਆ, ਜਿਹੜੀ ਸਾਡੀ ਸੋਇਲ ਦੀ ਜਿਹੜੀ ਫਰਟੀਲਿਟੀ ਹੈਗੀ ਆ, ਸੋਇਲ ਦੀ ਜਿਹੜੀ ਉਹ ਹੈਗੀ ਆ, ਉਹਨੂੰ ਇੰਪਰੂਵ ਕਰਦਾ ਹੈਗਾ। ਸੋਇਲ ਦੀ ਸ਼ਕਤੀ ਜਿਹੜੀ ਹੈਗੀ ਆ ਉਸ ਨੂੰ ਇੰਪਰੂਵ ਕਰਨ 'ਚ ਹੈਲਪ ਕਰਦਾ, ਉਹਦੀ ਜਿਹੜੀ ਆਪਣੀ ਤਾਕਤ ਆ, ਨਾਈਟ੍ਰੋਜਨ ਜਿਹੜੀ ਫਿਕਸਿੰਗ ਕਰਦਾ ਹੈਗਾ ਬੈਕਟੀਰੀਆ, ਹੈਲਪ ਕਰਦਾ ਹੈਗਾ। ਤਾਂ ਇਹ ਹੈਗਾ। ਉਸ ਤੋਂ ਬਾਅਦ ਫਲਾਹੀ ਜਿਹੜਾ ਜਿਵੇਂ ਦੱਸਿਆ ਵੀ ਕਿਸੇ ਵੀ ਮੌਸਮ ਨੂੰ ਸਹਾਰ ਲੈਂਦੀ ਹੈਗੀ ਆ, ਅਤੇ ਹੁਣ ਜਿਹੜਾ ਬੈਸਟ ਮੌਸਮ ਆ, ਅਸੀਂ ਹੁਣ ਫਲਾਹੀ ਵੱਡੇ ਸਕੇਲ 'ਤੇ ਬੀਜਣੀ ਹੈਗੀ ਆ। ਅਤੇ ਮਕਸਦ ਇਹੀ ਸੀਗਾ ਵੀ ਸਾਡਾ ਫਲਾਹੀ ਨਾਲ ਗੱਲ ਕਰਨ ਦਾ ਵੀ ਇਹ ਰੁੱਖ ਸਾਡਾ ਆਪਦਾ ਨੇਟਿਵ ਹੋਣ ਕਰਕੇ ਸਾਨੂੰ ਪੰਜਾਬ ਦੇ ਵਿੱਚ ਇਹਨੂੰ ਵੱਧ ਤੋਂ ਵੱਧ ਲਾਉਣਾ ਚਾਹੀਦਾ। ਸਾਡੇ ਗੁਰੂ ਘਰ ਵੀ ਇਹਦੇ ਨਾਂ 'ਤੇ ਮ ਮੌਜੂਦ ਹੈਗੇ ਆ, ਅਤੇ ਸਾਨੂੰ ਮਤਲਬ ਕਹਿਣ ਦਾ ਇਕੱਠੇ ਹੋ ਕੇ ਇਹਨਾਂ ਰੁੱਖਾਂ ਨੂੰ ਜਦੋਂ ਜੰਗਲਾਂ 'ਚ ਲਾਉਂਦੇ ਹਾਂ ਆਪਾਂ, ਸਾਨੂੰ ਸਾਰਾ ਕੁਛ ਮਤਲਬ ਕਹਿਣ ਦਾ ਇਹ ਸਾਨੂੰ ਮਤਲਬ ਕਹਿਣ ਦਾ ਆਪਣਾ ਪ੍ਰੋਵਾਈਡ ਕਰਦੇ ਹੈਗੇ ਰੁੱਖ। ਅਤੇ ਸਾਡੀਆਂ ਬੇਨਤੀਆਂ ਇਹੀ ਹੈਗੀਆਂ, ਜਿਸ ਵੀ ਕਿਸੇ ਨੂੰ ਫਲਾਹੀ ਦਾ ਰੁੱਖ ਚਾਹੀਦਾ ਹੋਵੇ, ਸਾਡੀ ਜਿਹੜੀ ਨਰਸਰੀ ਹੈਗੀ ਵੱਡੇ ਸਕੇਲ 'ਤੇ ਇਹਨੂੰ ਤਿਆਰ ਕਰ ਰਹੀ ਆ। ਤਾਂ ਸਾਡਾ ਇਹੀ ਇਹੀ ਕਹਿਣਾ ਹੈਗਾ ਵੀ ਜਿੰਨੇ ਵੀ ਜੰਗਲ ਪੰਜਾਬ ਦੇ ਲਾਉਣੇ ਅਸੀਂ, ਉਹਨਾਂ 'ਚ ਫਲਾਹੀਆਂ ਜਾਣਗੀਆਂ। ਜੇ ਕਿਸੇ ਨੇ, ਕਿਸਾਨ ਨੇ ਜਾਂ ਪੰਚਾਇਤ ਨੇ ਆਪਣਾ ਜੰਗਲ ਲਾਉਣਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਇਹ ਜਿਹੜੇ ਵਿਰਾਸਤੀ ਰੁੱਖ ਆ ਪੰਜਾਬ ਦੇ, ਫਲਾਹੀਆਂ ਵਰਗੇ, ਕਿੱਕਰਾਂ ਵਰਗੇ, ਜੰਡ ਹੋ ਗਿਆ, ਰੇਰੂ ਹੋ ਗਿਆ, ਵਣ, ਪੀਲੂ, ਰਹੂੜੇ ਹੋ ਗਏ, ਇਹ ਸਾਰੇ ਜਿਹੜੇ ਪੰਜਾਬ ਦੇ ਵਿਰਾਸਤੀ ਰੁੱਖਾਂ ਨੂੰ ਸਾਡਾ ਫਾਊਂਡੇਸ਼ਨ ਤਿਆਰ ਕਰ ਰਹੀ ਆ। ਇਹਨਾਂ ਨੂੰ ਆਪਾਂ ਇਕੱਠੇ ਮਿਲ ਕੇ ਲਾਵਾਂਗੇ ਤਾਂ ਪੰਜਾਬ ਦਾ ਧਰਤੀ ਹੈਗੀ ਆ, ਸਾਡੇ ਸਾਰੇ ਪੰਛੀ ਹੋ ਗਏ, ਸਾਡੇ ਜਿਹੜੇ ਮਧੂ ਮੱਖੀਆਂ ਹੋ ਗਈਆਂ ਸਾਰੀਆਂ, ਉਹ ਸਾਰੀਆਂ ਹੌਲੀ ਹੌਲੀ ਸਾਡਾ ਜਿਹੜਾ ਇਕੋਲੋਜੀ ਹੈਗੀ ਆ ਸਾਰੀ ਇੰਪਰੂਵ ਹੋਏਗੀ। ਇੱਕ ਬਾਇਓਡਾਇਵਰਸਿਟੀ ਸ਼ਬਦ ਹੈਗਾ, ਇਹ ਬਾਇਓਡਾਇਵਰਸਿਟੀ ਕੰਜ਼ਰਵੇਸ਼ਨ ਵਾਸਤੇ ਰੁੱਖ ਹੈਗੇ ਸਾਰੇ ਇਹ ਜਿਹੜੇ ਮੈਂਸ਼ਨ ਕੀਤੇ ਆ, ਇਹ ਸਾਰੇ ਇੰਪੋਰਟੈਂਟ ਹੈਗੇ ਆ। ਤਾਂ ਉਹ ਸਾਰੇ ਰਲ ਮਿਲ ਕੇ ਇਕੱਠੇ ਹੋਏ ਪੰਜਾਬ ਦੀ ਧਰਤੀ ਨੂੰ ਇਹਨਾਂ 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 ਰੁੱਖਾਂ ਦੀ ਲੋੜ ਆ, ਅਤੇ ਰੁੱਖ ਲਾ ਕੇ ਆਪਾਂ ਇਹਨਾਂ ਨੂੰ ਧਰਤੀ ਨੂੰ ਸ਼ਿੰਗਾਰੀਏ। ਧੰਨਵਾਦ ਸਾਰਾ, ਸਤਿ ਸ਼੍ਰੀ ਅਕਾਲ ਜੀ।